ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬੜੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਜਿਹੜਾ ਇਹ ਤੁਸੀਂ ਸੂਟ ਦੇਖ ਰਹੇ ਹੋ, ਇਹ ਆਊਗਾ ਜੀ ਫੈਂਡੀ ਸਿਲਕ ਦਾ। ਬਹੁਤ ਸੋਹਣਾ ਮਸ਼ੀਨ ਵਰਕ ਦਾ ਕੰਮ ਹੋਇਆ ਜੀ। ਆਪਣੇ ਕੋਲੇ ਕੰਪਿਊਟਰ ਵਾਲਾ ਕੰਮ ਨਹੀਂ ਹੁੰਦਾ ਜੀ, ਆਪਾਂ ਮਸ਼ੀਨ ਵਰਕ ਦਾ ਹੀ ਕੰਮ ਕਰਦੇ ਹਾਂ। ਇਹ ਵਾਲਾ ਕੰਮ ਬਾਜੂ ਤੇ ਆ ਜਾਊਗਾ ਜੀ। ਤੇ ਕੰਮ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਫਾਈ ਦੇ ਨਾਲ ਤੇ ਬਹੁਤ ਸਾਫ਼ ਸੁਥਰਾ ਕੰਮ ਹੋਇਆ ਜੀ। ਕੱਟ ਵਰਕ ਦੇ ਨਾਲ ਆਪਾਂ ਬਾਜੂ ਤੇ ਬਹੁਤ ਸੋਹਣਾ ਫਲਾਵਰ ਦਿੱਤਾ ਜੀ। ਤੇ ਇਹ ਫੈਂਡੀ ਸਿਲਕ ਦਾ ਸਟੱਫ ਹੈ ਜੀ। ਤਿੰਨੋਂ ਸੂਟ ਆਪਣੇ ਫੈਂਡੀ ਸਿਲਕ ਦੇ ਆਉਣਗੇ ਜੀ। ਔਨ ਆਰਡਰ ਹੀ ਇਹ ਸੂਟ ਰੈਡੀ ਹੋਏ ਆ ਜੀ। ਤੇ ਜੇ ਤੁਸੀਂ ਇਹਨਾਂ ਦੇ ਨਾਲ ਦੇ ਸੂਟ ਰੈਡੀ ਕਰਵਾਉਣੇ ਆ ਤਾਂ ਤੁਸੀਂ ਆਪਣੀ ਚੋਇਸ ਦੇ ਮੁਤਾਬਕ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹ ਵਾਲਾ ਸੂਟ ਸਕਿਨ ਕਲਰ ਦੇ ਉੱਪਰ ਆਊਗਾ ਜੀ। ਚਾਕਾਂ ਦਾ, ਘੇਰੇ ਦਾ ਤੇ ਪੂਰੇ ਫਰੰਟ ਦਾ ਕੰਮ ਹੋਇਆ ਜੀ। ਸਾਰਾ ਇਸ ਤਰ੍ਹਾਂ ਫਰੰਟ ਦੇ ਉੱਪਰ ਇਸ ਤਰ੍ਹਾਂ ਬੂਟਾ ਬਣਿਆ ਹੋਇਆ ਜੀ। ਚਾਕ ਆ ਜਾਣਗੇ, ਘੇਰਾ ਆ ਜਾਊਗਾ ਜੀ। ਤੇ ਬਾਜੂ ਦੇ ਉੱਪਰ ਵੀ ਸੇਮ ਕੰਮ ਤੁਹਾਨੂੰ ਮਿਲੂਗਾ। ਬਾਰਡਰ ਬਣਿਆ ਹੋਇਆ ਤੇ ਨਾਲ ਬੂਟਾ ਮਿਲ ਜੂਗਾ ਜੀ। ਸੂਟ ਦੀ ਲੁੱਕ ਦੇਖੋ ਜੀ ਤੁਸੀਂ, ਕਿੰਨੀ ਸੋਹਣੀ ਆ ਰਹੀ ਹੈ। ਇਹ ਵਿਦਆਊਟ ਨੈਕ ਹੀ ਸੂਟ ਰੈਡੀ ਕਰਵਾਏ ਹੈ ਜੀ ਕਸਟਮਰ ਨੇ। ਤੁਸੀਂ ਇਹਨਾਂ ਦੇ ਨਾਲ ਜੇ ਗਲਾ ਰੈਡੀ ਕਰਵਾਉਣਾ ਤਾਂ ਗਲਾ ਵੀ ਹੋ ਜੂਗਾ ਜੀ। ਦੇਖੋ, ਬਾਜੂ ਦਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਤੇ ਹੈਵੀ ਬਣਾਇਆ ਜੀ ਆਪਾਂ। ਤੇ ਇਹ ਵਾਲਾ ਸੂਟ ਵੀ ਫੈਂਡੀ ਸਿਲਕ ਦਾ ਹੀ ਹੈ ਜੀ। ਬਹੁਤ ਸੋਹਣਾ ਕਰੀਮ ਜਿਹਾ ਸ਼ੇਡ ਹੈ ਜੀ ਇਸ ਸੂਟ ਦਾ। ਬਹੁਤ ਸੋਹਣਾ ਜਰੀ ਦਾ ਤੇ ਥਰੈਡ ਦਾ ਕੰਮ ਕੀਤਾ ਜੀ ਆਪਾਂ। ਲਾਈਟ ਤੇ ਡਾਰਕ ਕਲਰ ਦੇ ਥਰੈਡ ਲਾ ਕੇ ਨਾਲ ਜਰੀ ਦਾ ਕੰਮ ਦਿੱਤਾ ਜੀ। ਬਹੁਤ ਸੋਹਣਾ 3 2 3 2 ਦੇ ਹਿਸਾਬ ਨਾਲ ਆਪਾਂ ਇਹਦੇ ਤੇ ਫਲਾਵਰ ਦਿੱਤੇ ਆ। ਇਹ ਨਾ ਜੀ ਬਹੁਤ ਉੱਪਰ ਤੀਕਰ ਜਾਣਗੇ ਫਲਾਵਰ, ਸਾਰੀ ਸ਼ਰਟ ਦੇ ਉੱਪਰ ਹੈ। 3 2 3 2 ਇਸ ਤਰ੍ਹਾਂ ਦੇ ਪੈਟਰਨ ਦੇ ਨਾਲ ਪੂਰੀ ਸ਼ਰਟ ਦੇ ਉੱਪਰ ਫਲਾਵਰ ਬਣੇ ਹੋਏ ਆ। ਬਹੁਤ ਸੋਹਣਾ ਕਰੀਮ ਜਿਹਾ ਸ਼ੇਡ ਹੈ ਜੀ। ਫੈਂਡੀ ਸਿਲਕ ਦਾ ਕੱਪੜਾ ਹੈ ਜੀ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ ਜੀ। ਨਕਲੀ ਜੀ ਇਹ, ਅਸਲੀ ਵਾਲੀ ਫੈਂਡੀ ਸਿਲਕ ਹੈ ਜੀ, ਜਿਹੜੀ ਪਿਓਰ ਵਾਲੀ ਹੁੰਦੀ ਆ, ਕਿਉਂਕਿ ਮਾਰਕੀਟ ਦੇ ਵਿੱਚ ਹਰ ਤਰ੍ਹਾਂ ਦਾ ਫੈਬਰਿਕ ਤੁਹਾਨੂੰ ਮਿਲ ਜੂਗਾ ਜੀ। ਇਹ ਵਾਲਾ ਬਾਜੂ ਦੇ ਉੱਪਰ ਆ ਜੂਗਾ ਜੀ ਕੰਮ। ਇਹ ਤੁਸੀਂ ਪੌਂਚੇ ਦੇ ਉੱਪਰ ਵੀ ਕਰਵਾ ਸਕਦੇ ਹੋ ਜੀ। ਜੇ ਤੁਹਾਡੀ ਚੋਇਸ ਹੈ ਤਾਂ ਤੁਸੀਂ ਪੌਂਚੇ ਤੇ ਵੀ ਇਹ ਵਾਲਾ ਕੰਮ ਕਰਵਾ ਸਕਦੇ ਹੋ। ਬਾਜੂ ਤੇ ਵੀ ਹੋ ਜੂਗਾ ਜੀ, ਪੌਂਚੇ ਤੇ ਵੀ ਹੋ ਜੂਗਾ। ਜੇ ਕਿਸੇ ਭੈਣ ਨੇ ਨਾਲ ਨੈਕ ਰੈਡੀ ਕਰਵਾਉਣਾ ਤਾਂ ਨੈਕ ਵੀ ਰੈਡੀ ਹੋ ਜੂਗਾ ਜੀ। ਇਹ ਵਾਲੇ ਸੂਟ ਔਨ ਆਰਡਰ he ready ਹੋਏ ਆ ਜੀ। ਤੁਸੀਂ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਆਪਣਾ ਕੰਮ ਤੁਸੀਂ ਦੇਖ ਲਓ ਜੀ ਕਿਵੇਂ ਦਾ ਹੁੰਦਾ। ਬਹੁਤ ਸੋਹਣਾ, ਆਪਣੇ ਕੰਮ 'ਚ ਕੋਈ ਵੀ ਉਲਾਂਭਾ ਨਹੀਂ ਹੁੰਦਾ ਜੀ। ਤੇ ਤੁਸੀਂ ਇਹ ਵਾਲੇ ਡਿਜ਼ਾਈਨ ਕਿਸੇ ਹੋਰ ਕਲਰ ਕੰਬੀਨੇਸ਼ਨ ਤੇ ਵੀ ਰੈਡੀ ਕਰਵਾ ਸਕਦੇ ਹੋ, ਕਿਸੇ ਹੋਰ ਸਟੱਫ ਤੇ ਵੀ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣੇ ਸੋਹਣੇ ਤੇ ਲਾਈਟ ਲਾਈਟ ਜੇ ਇਹ ਆਪਾਂ ਵਰਕ ਕੀਤਾ ਜੀ। ਤੁਸੀਂ ਇਹਨਾਂ ਨੂੰ ਕਾਟਨ ਦੇ ਸੂਟਾਂ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ।
ਗਰਮੀ ਦੇ ਵਿੱਚ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਲਾਈਟ ਲਾਈਟ ਆਪਣਾ ਵਰਕ ਵਾਲੇ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਤੇ ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਰੈਡੀ ਕਰਵਾ ਸਕਦੇ ਹੋ। ਤੇ 8847076822 ਸਾਡਾ ਨੰਬਰ ਹੈ ਜੀ। ਤੁਸੀਂ ਸਾਡੇ ਨਾਲ ਮੈਸੇਜ ਕਰਕੇ ਤੇ ਸਾਨੂੰ ਆਪਦਾ ਔਡਰ ਦੇ ਸਕਦੇ ਹੋ, ਜਿਹੜੀ ਵੀ ਭੈਣ ਨੂੰ ਜਿਹੜਾ ਵੀ ਡਿਜ਼ਾਈਨ ਪਸੰਦ ਹੋਵੇ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.